ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ GURSEWAK RAMROUNI channel ਤੇ ਤੇ ਆਪਣੀ ਹਵੇਲੀ 'ਚ। ਆਪਾਂ ਦਿਖਾਉਂਦੇ ਆ ਵੀ ਤੁਹਾਨੂੰ ਆਪਣਾ ਹਵੇਲੀ 'ਚ ਕਿਹੜੇ ਕਿਹੜੇ ਬੂਟੇ ਲੱਗੇ ਆਪਣੇ। ਟਰੈਕਟਰ ਲੰਘ ਲੈਂਦੇ, ਟਰੈਕਟਰ ਵਾਲਾ ਆਵਾਜ਼ ਬੜੀ ਕਰਦਾ। ਹਵੇਲੀ 'ਚ ਵੜਦੇ ਹੀ ਆਪਣਾ ਪਹਿਲਾ ਬੂਟਾ ਜੀ, ਇਹਨੂੰ ਲੱਗੀਆਂ ਵਾ ਮਸੰਮੀਆਂ। ਠੀਕ ਆ, ਇਹਨੂੰ ਪਹਿਲਾ ਫਲ ਪਿਆ ਮਸੰਮੀਆਂ ਦਾ, ਪੂਰਾ ਘੈਂਟ ਕੰਮ। ਸੋ ਇਹ ਬੂਟਾ ਨਾਖਾਂ ਦਾ, ਨਾਖ ਇਹਨੂੰ ਲੱਗੀ ਆ ਪੂਰੇ 4 ਸਾਲ ਬਾਅਦ। 4 ਸਾਲ ਦਾ ਬੂਟਾ ਵਾਹਵਾ ਲੰਬਾ ਹੋ ਗਿਆ, ਉੱਤੋਂ ਤੱਕ ਸਾਰੇ ਨਾਖਾਂ ਲੱਗੀਆਂ ਤੇ ਐਤਕੀ ਪਹਿਲੀ ਵਾਰੀ। ਠੀਕ ਹੈ ਜੀ। ਬੂਟਾ ਵੈਸੇ ਉੱਤੋਂ ਵੱਢਣਾ ਸੀ ਆਪਾਂ, ਬਟ ਮੈਂ ਸੋਚਿਆ ਵੀ ਰਹਿਣ ਦਈਏ, ਪਰ ਇਹ ਹੁਣ ਲੰਬਾ ਬੜਾ ਗਿਆ, ਇਹ ਹਿਸਾਬ ਨਾਲ ਡਿੱਗ ਸਕਦਾ ਵਾ। ਇਹਨੂੰ ਐਤਕੀ ਆਪਾਂ ਇੱਥੋਂ ਫਲ ਤੋਂ ਬਾਅਦ 'ਚ ਇੱਥੋਂ ਵੱਢ ਦਾਂਗੇ ਵੀ ਤਾਂ ਜੋ ਥੱਲਿਓਂ ਭਾਰਾ ਹੋ ਜਾਏ, ਮੁੱਢ ਜ਼ਿਆਦਾ ਬਣ ਜੇ। ਤੇ ਆਹ ਹੈਗਾ ਜੀ ਆਪਣਾ ਚੈਰੀ ਦਾ ਬੂਟਾ। ਇਹਨੂੰ ਚੈਰੀ ਲੱਗਣ ਦੀ ਐਤਕੀ ਉਮੀਦ ਹੈਗੀ, ਪਰ ਪਰਸੋਂ ਦੀ ਹਨੇਰੀ ਬਹੁਤ ਚੱਲਣ ਦੀ ਤੇ ਚੈਰੀ ਸਾਰੀ ਗਈ ਆ ਝੜ। ਇਹ ਤੇ ਚੈਰੀ ਚੈਰੀ ਹੋ ਗਿਆ ਕੰਮ। ਇਹ ਥੋੜ੍ਹਾ ਲਸਣ ਹੈਗਾ ਸੀ ਅੰਗਰੇਜ਼ੀ ਜਿਹਾ, ਇੱਕ ਅੱਧਾ ਗੰਢਾ ਪੁੱਟ ਕੇ ਵੇਖਿਆ, ਗੰਢਾ ਅਜੇ ਬਣਿਆ ਨਹੀਂ, ਇਹਨੂੰ ਮੈਂ ਕਿਹਾ ਰਹਿਣ ਦਈਏ, ਫਿਰ ਬਾਅਦ ਚ ਪੁੱਟਾਂਗੇ। ਆਹ ਹੈਗੀ ਛੰਨ, ਜੋ ਕਿ ਦਾਸ ਨੇ ਖੁਦ ਬਣਾਈ ਆ ਆਪਣੇ ਯਾਰਾਂ ਬੇਲੀਆਂ ਨਾਲ ਰਲ ਕੇ, ਦੋਵਾਂ ਤਿੰਨਾਂ ਨਾਲ। ਤੇ ਜਿਹੜਾ ਆਹ ਕੈਕਟਸ ਦਾ ਪਲਾਂਟ ਆ ਨਾ, ਇਹ ਤਕਰੀਬਨ ਲੰਬਾ ਹੈਗਾ ਵਾ 10 ਫੁੱਟ ਦੇ ਤਕਰੀਬਨ ਹੈਗਾ। ਹੁਣ ਇੱਥੋਂ ਮੁੜ ਗਿਆ ਮੈਂ, ਉਹ ਤੱਕ ਜਾਂਦਾ ਸੀ ਉੱਥੋਂ ਤੱਕ। ਇਹ ਮੈਂ ਲੈ ਕੇ ਆਂਦਾ ਸੀ ਨਾਰਲੀਓਂ, ਕਿਸੇ ਦੇ ਘਰੋਂ ਪੁੱਟ ਕੇ। ਤੇ ਇਹਦੀ ਏਜ ਹੈਗੀ ਆ 2000 ਮੇਰੇ ਖਿਆਲ ਨਾਲ 7-8 ਸਾਲਾਂ ਦਾ ਹੈ। ਉੱਤੇ ਆਪਾਂ ਛੰਨ ਦੇ ਉੱਤੇ ਨਾ ਪਾਉਣੀ ਸੀ ਕਾਹੀ ਤੇ, ਪਰ ਬਾਅਦ ਚ ਪਾਈ ਨਹੀਂ, ਟਾਈਮ ਨਹੀਂ ਲੱਗਾ। ਇਹ ਟੇਬਲ ਬਣਾਇਆ ਵਾ, ਪੈਗ ਸ਼ੈਗ ਤੇ ਨਹੀਂ ਆਪਾਂ ਲਾਉਂਦੇ, ਪਰ ਬੱਤਾ ਬੁੱਤਾ ਪੀਣ ਨੂੰ। ਸੋ ਅਗਲਾ ਆਪਣਾ ਬੂਟਾ ਆ ਗਿਆ ਆਲੂ ਬੁਖਾਰਿਆਂ ਦਾ। ਇਹਨੂੰ ਵੀ ਆਲੂ ਬੁਖਾਰਾ ਪਹਿਲੀ ਵਾਰੀ ਲੱਗਾ ਵਾ। ਬੂਟਾ ਇਹ ਵੀ ਹੋ ਗਿਆ ਵਾ 3 3.5 ਸਾਲਾਂ ਦਾ। ਤੇ ਅਗਲਾ ਬੂਟਾ ਆਪਣਾ ਆ ਗਿਆ ਦੇਸੀ ਆੜੂ। ਦੇਸੀ ਆੜੂ ਲੱਗੇ ਇਹਨੂੰ। ਇਹਨਾਂ ਦੀ ਗਰੋਥ ਬੜੀ ਸਲੋ ਹੁੰਦੀ ਆ, ਬਾਹਲਾ ਹੌਲੀ ਹੌਲੀ ਇਹ ਵੱਡੇ ਹੁੰਦੇ।
ਦੇਸੀ ਆੜੂ। ਜਿਹੜਾ ਆਹ ਬੂਟਾ ਏ, ਇਹ ਪਤਾ ਨਹੀਂ ਜੜ੍ਹ ਜੁੜ ਜਿਹੀ ਨਿਕਲੀ, ਜਿੱਦਾਂ ਆਹ ਜੜ੍ਹ ਨਿਕਲੀ ਆ ਨਾ, ਆਹ ਵਾਲੀ ਪਾਸੇ ਤੇ, ਆਹ ਵਾਲੀ, ਤੇ ਇਹ ਵਿਚਕਾਰ ਜੇ ਪੈਂਦਾ, ਮੈਂ ਪੁੱਟਿਆ ਨਹੀਂ, ਮੈਂ ਕਿਹਾ ਚੱਲ ਵੇਖਦੇ ਇਹਨੂੰ ਕੁਛ ਲੱਗਦਾ ਕਿ ਨਹੀਂ ਲੱਗਦਾ। ਤੇ ਆਹ ਹੈਗਾ ਆਪਣਾ ਲੂਚਿਆਂ ਦਾ ਬੂਟਾ। ਲੂਚੇ ਵੇਖੋ ਕਿੰਨੇ ਲੱਗੇ ਆ। ਸਾਰਾ ਬੂਟਾ ਇਹਨੂੰ ਤੀਜਾ ਫਲ ਆ ਐਰਕੀ। ਲੂਚੇ ਨੂੰ ਫਲ ਛੇਤੀ ਪੈ ਜਾਂਦਾ, ਫਲ ਆਵੇ ਥੱਲੇ ਵੀ ਬੜਾ ਕਿਰਿਆ ਵਾ। ਹਨੇਰੀ ਨਾਲ ਬੜਾ ਫਲ ਕਿਰਨ ਡਿਆ ਇਹਦਾ। ਬਥੇਰਾ ਤਗੜਾ ਬੂਟਾ ਏ ਲੂਚਿਆਂ ਦਾ। ਤੇ ਆਹ ਮੈਂ ਲਾਇਆ ਸੀ ਕੜ੍ਹੀ ਪੱਤਾ, ਮੈਂ ਚੱਲ ਜਿਹੜਾ ਤੁਰ ਪਊ ਉਹ ਰੱਖ ਲਾਂਗੇ। ਆਹ ਵੀ ਆੜੂ ਆ। ਇਹ ਇੱਥੇ ਪਹਿਲਾਂ ਆੜੂ ਦਾ ਬੂਟਾ ਇੱਥੇ ਨਾ ਸਿਉਂਕ ਕਰਕੇ ਸੁੱਕ ਗਿਆ, ਫਿਰ ਹੁਣ ਪੂਰਾ ਇਹਦੀ ਮਿੱਟੀ ਜਿਹੀ ਥੋੜ੍ਹੀ ਜਿਹੀ ਬਦਲ ਕੇ ਫਿਰ ਆਪਾਂ ਲਾਇਆ ਇਹਨੂੰ। ਇਹ ਨਿਸ਼ਾਨ ਵੀਰ ਕੋਲੋਂ ਲੈ ਕੇ ਆਂਦਾ ਬੈਗ ਤੋਂ। ਇਹ ਭਿੰਡੀਆਂ ਭੁੰਡੀਆਂ ਲੱਗੀਆਂ ਵਾ, ਮੂੰਗਰੇ ਸੂੰਗਰੇ ਵੀ ਆਪਾਂ ਪੂਰੇ ਲੱਗੇ ਖਾਧੇ। ਇਹਨੂੰ ਫਲ ਪਿਆ ਜੇ ਤੀਜਾ, ਤੀਜਾ ਫਲ ਪੈ ਗਿਆ। ਤੇ ਬੂਰ ਤੇ ਵੈਸੇ ਵਾਹਵਾ ਵਿਚਾਰੇ ਦਾ ਝੜ ਗਿਆ। ਬੂਟਾ ਵੀ 3 ਸਾਲਾਂ ਦਾ ਵਾ, ਹੈ ਕੱਦ ਛੋਟਾ ਪਰ ਲੇਕਿਨ ਮੋਟਾ ਬੂਟਾ, ਬਹੁਤ ਫਲ ਲੱਗਦਾ ਇਹਨੂੰ। ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤੱਤ, ਉਹ ਗੱਲ ਹੈ ਜੀ। ਪਹਿਲੀ ਵਾਰੀ ਇਹਨੂੰ ਫਲ ਪਿਆ ਸੀ, ਦੋ ਅੰਬ ਲੱਗੇ ਇਹਨੂੰ, ਚਾਰ ਲੱਗੇ, ਦੋ ਝੜ ਗਏ, ਇੱਕ ਤੋਤੇ ਖਾ ਗਏ ਤੇ ਇੱਕ ਆਪਾਂ ਖਾਧਾ। ਫਿਰ ਇਸ ਵਾਰੀ ਇਹਨੂੰ ਲੱਗੇ ਆ, ਉਦੋਂ ਅਗਲੀ ਵਾਰੀ ਫਿਰ ਚਾਰ ਲੱਗੇ, ਉਹ ਚਵੇਂ ਖਾਧੇ। ਤੇ ਲੰਬਾ ਜਿਹਾ ਅੰਬ ਲੱਗਦਾ ਇਹਨੂੰ, ਬੜਾ ਸਵਾਦੀ। ਥੋੜ੍ਹਾ ਇਹਨੂੰ ਡੰਡਿਆਂ ਦੀ ਸਪੋਰਟ ਦੇ ਕੇ ਆਪਾਂ ਖਿਲਾਰਿਆ ਵਾ, ਨਹੀਂ ਤੇ ਨਾ ਭਾਰਾ ਹੋ ਕੇ ਨਾ ਇਹਨੇ ਵਿਚਾਰੇ ਨੇ ਡਿੱਗ ਜਾਣਾ ਸੀ। ਆਹ ਟਾਹਣੀ ਰਹਿ ਗਈ, ਜੇ ਇਹ ਟਾਹਣੀ ਵੀ ਥੋੜ੍ਹੀ ਫਲ ਦੇ ਭਾਰ ਨਾਲ ਥੱਲੇ ਆ ਜਾਣੀ ਆ, ਇਹਨਾਂ ਨੂੰ ਆਪਾਂ ਬੰਨ੍ਹਣਾ ਪੈਣਾ। ਤੇ ਇਹ ਹੋ ਗਿਆ ਆਪਣਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ ਬੂਟਾ। ਤੇ ਨੌਵਾਂ ਬੂਟਾ ਆਹ ਅਮਰੂਦ ਦਾ। ਇਹ ਆਪਣਾ ਘਰੇ ਅਮਰੂਦ ਹੁੰਦਾ ਸੀ, ਉਹਦਾ ਬੱਚਾ ਏ। ਤੇ ਜਿਹੜਾ ਉਹ ਘਰੇ ਅਮਰੂਦ ਹੁੰਦਾ ਸੀ, ਉਹਦਾ ਵਿਚਾਰੇ ਦਾ ਉਹ ਵੱਢ ਦਿੱਤਾ ਸੀ ਤੇ ਉਹਦਾ ਮੁੱਢ ਨਾ ਆਪਾਂ ਇਹਦੇ ਵਿੱਚ ਰੱਖਿਆ। ਇਹਦਾ ਇੰਨਾ ਅਮਰੂਦ ਸਵਾਦ ਆ, ਇਹ ਅਮਰੂਦ ਤੇ ਤੋਤਿਆਂ ਵਾਸਤੇ ਰੱਖਿਆ ਆਪਾਂ। ਤੋਤੇ ਆਉਂਦੇ ਆ, ਖਾ ਜਾਂਦੇ ਆ, ਕਦੀ ਨਹੀਂ ਉਡਾਏ ਆਪਾਂ ਵਿੱਚ ਆਣ ਕੇ। ਤੇ ਨਾ ਹੀ ਲਿਫਾਫੇ ਬੰਨ੍ਹ ਕੇ ਕਦੀ ਅਮਰੂਦ ਸੇਵ ਕੀਤੇ ਆ ਵੀ ਹਾਂ ਬਈ ਅਮਰੂਦ ਸੇਵ ਕਰ ਲਈਏ ਆਪਾਂ। ਇਹ ਹੈਗਾ ਨੌਵਾਂ ਬੂਟਾ। ਆਹ 10ਵਾਂ ਬੂਟਾ ਆਪਣਾ ਗਲਗਲ ਦਾ। ਆਹ ਕਿੰਨੀਆਂ ਗਲਗਲਾਂ ਲੱਗੀਆਂ ਇੱਕ ਹੀ ਗੁੱਛੇ ਨੂੰ, 5, 5 10, 5 15 ਤੇ 2 17, 17 ਲੱਗੀਆਂ ਇੱਕ ਹੀ ਗੁੱਛੇ ਨੂੰ। ਤੇ ਬੂਟਾ ਇਹ ਵੀ ਭਰਿਆ ਹੀ ਪਿਆ ਗਲਗਲਾਂ ਦੇ ਨਾਲ। ਇਹ ਇੱਧਰੋਂ ਵੱਢਤਾ ਆਪਾਂ, ਇੱਧਰੋਂ ਨਾ ਭਾਰਾ ਸੀ ਤੇ ਇੱਧਰੋਂ ਸਾਰਾ ਲਿਪ ਗਿਆ ਸੀ ਥੱਲੇ ਨੂੰ, ਇਹ ਕਰਕੇ ਵੱਢਤਾ।
ਹੋ ਗਿਆ 10ਵਾਂ ਬੂਟਾ। ایہہ اپنا 11ਵਾਂ ਆੜੂ ਦਾ। ਚੀਕੂ ਸੱਚ, ਚੀਕੂ, ਚੀਕੂ, ਆੜੂ ਮੂੰਹ ਚੋਂ ਨਿਕਲ ਗਿਆ। ایہہ اپنا چیکو دا بوٹا، ایہہ وی ہے ہو تے اپنے 3 سالاں دا گیا، پتا نہیں ایہدی گروتھ وی گھٹ، ایہنوں وچارے نوں پایا گیا، کچھ نہیں گیا۔ سو ایہہ ہیگا اپنا 11واں بوٹا، ایہنوں کیلے لگے آ پہلی واری، پہلا پھل پیا۔ اچھا، اک گل ویکھیو، جیہڑا آہ مڈھ آ نا، آہ مڈھ آ، جیویں آہ مڈھ نوں کیلا لگے، کیلے دی پہلی لگی لٹ، ہن ایہنوں دوجی لٹ نہیں لگنی۔ میں ایہہ نالج، جنی کو مینوں نالج اوس حساب نال مینوں پتا وا، ایہنوں اک پھل لگنا بس، فیر دوجا ایہنوں لگوگا، تیجا ایہنوں لگوگا، چوتھا ایہنوں، ایداں کر کے، مطلب کہ اک تنے نوں اک ای لگوگا۔ ٹھیک اے جی، 11واں بوٹا ہو گیا۔ ایہہ بوٹا ہیگا سی، سمجھن والے سمجھ جان گے کیہڑا بوٹا اے۔ سو اک آہ بوٹا لگا امرود دا۔ لے وی توتیاں کرپا ایتھے وی کرتی۔ ایہنوں امرود لگدا ایڈا وڈا، لال رنگ دا امرود، وچوں لال، ایڈا وڈا امرود لگدا ایہنوں، پورا گھینٹ۔ آہ توتیاں نے دو امرود چھک لئے آ تے امرود وی مٹھے تاں ای چھکے اوہناں نے۔ اچھا، پھل پورا پیا جے فیر۔ گالڑ وی پورے نظارے لیندے آ۔ میرے حساب نال اک امرود توڑ لیا جاوے تے چنگا ایہناں چوں۔ آہ پولا تھوڑا جیہا۔ تے اپنا 13واں 14واں بوٹا آپاں لایا فیر ناکھ دا۔ میں سوچیا نہیں بوٹا ترو پرے تر پیا۔ ایہہ آپاں ہرمیت سندھو MLA اوہناں دے فارم توں لیاندا وا۔ میں کہیا ایتھے میرے جگہ خالی، ریکویسٹ کیتی وی اک بوٹا دے دیو، اوہناں دے تا۔ چل بئی۔ تے اپنا ایہہ بوٹا ہیگا اگلا انجیر دا۔ ایہنوں انجیر دے بوٹے نوں چوتھا پھل پے گیا، چوتھا پھل۔ پر ایہدی جیہڑی انجیر ہے نا، اک سمجھ نہیں آؤندی۔ انجیر تھوڑی جیہی توں وڈی ہوندی نا، پک کے تے پاڑ جاندی آ۔ ایہہ اک انجیر ہوندی آ جیہڑی نا، مطلب پوری رس بھری، اوہ نہیں ایہنوں لگدی۔ ایہہ تھوڑا ہور قسم دا وا، ایہہ گرین ای رہندی آ۔ تے آہ گوانڈھیاں دا جواک آ، اپنے گھر دے دیاں چیزاں سٹدا رہندا ایدھر۔ ایہنوں کڑیے چھتر پھرن والا۔ چل بئی۔ تے آہ اک بوٹا اپنا ہور آڑو دا، ایہنوں آڑو لگدا وڈا، اینا وڈا نہیں، مطلب تھوڑا وڈا۔ تے آڑو لگدا ایہنوں وڈا۔ دکھاؤندے آں تہانوں آڑو ایہنوں کداں دے لگدے۔ ماتا جی نے توڑ کے وی کھڑے سی گھرے۔ لے آہ ویکھو، توتے کر کے کم ایہدا۔
ਇਹਨੂੰ ਆੜੂ ਲੱਗਦਾ ਵਾ ਇਸ ਤਰ੍ਹਾਂ ਦਾ। ਇੱਕ ਸਾਈਡ ਤੋਂ ਆ ਰਿਹਾ ਆੜੂ, ਇਹ ਆੜੂ ਲਾਲ ਹੋ ਗਏ ਫਿਰ ਮਤਲਬ ਬਾਹਲਾ ਜ਼ਿਆਦਾ ਰਸ ਹੁੰਦਾ। ਜਦੋਂ ਦੰਦੀ ਵੱਢੀ ਦੀ ਆ ਨਾ, ਤੇ ਫਿਰ ਰਸ ਹਿਸਾਬ ਲਾ ਲਓ ਵੀ ਚੋਂਦਾ ਇਹਦਾ, ਐਨਾ ਜ਼ਿਆਦਾ ਰਸ ਭਰੇ ਹੁੰਦੇ ਆ। ਪਰ ਇੱਕ ਗੱਲ ਆ, ਮੈਂ ਨਾ ਉੱਤੋਂ ਇਹਨੂੰ ਪਿਛਲੀ ਵਾਰੀ ਵਿਚਾਰੇ ਨੂੰ ਕੱਟ ਬੈਠਾ। ਆਹ ਵੇਖੋ, ਆਹ ਟਾਹਣੀਆਂ ਕੱਟੀਆਂ ਗਈਆਂ। ਜੇਹੜੀਆਂ ਟਾਹਣੀਆਂ ਕੱਟਤੀਆਂ, ਉਹ ਨਾ ਬਾਅਦ ਚ ਤੁਰੀਆਂ ਨਹੀਂ, ਇਹ ਮੇਰੀ ਗਲਤੀ ਹੋ ਗਈ। ਮਤਲਬ ਉਹਨਾਂ ਨੂੰ ਫੋਟ ਘੱਟ ਨਿਕਲੀ, ਇਸ ਕਰਕੇ ਫਲ ਇਹਨੂੰ ਇੱਧਰਲੀ ਸਾਈਡ ਹੀ ਥੋੜ੍ਹਾ ਜਿਹਾ ਪਿਆ, ਪਰਲੀ ਸਾਈਡ ਨਹੀਂ ਪਿਆ ਫਲ ਇਹਨੂੰ। ਆਹ ਵੀ ਅਮਰੂਦ ਦਾ ਬੂਟਾ, ਇਹਨੂੰ ਵੀ ਅਮਰੂਦ ਵੱਡਾ ਲੱਗਦਾ ਵਾ, ਪਰ ਇਹ ਅਮਰੂਦ ਥੋੜ੍ਹਾ ਫਿੱਕਾ ਹੁੰਦਾ, ਜ਼ਿਆਦਾ ਵਧੀਆ ਅਮਰੂਦ ਨਹੀਂ, ਮਤਲਬ ਹੈਗਾ ਢਿੱਡ ਭਰਨ ਵਾਲੀ ਗੱਲ ਆ। ਪਰ ਬੂਟੇ ਦੀ ਸਿਫਤ ਕਰੀਏ, ਬੂਟਾ ਨਿੱਕਾ ਹੀ ਆ, ਫਲ ਇਹਨੂੰ ਪੂਰਾ ਪੈਂਦਾ, ਐਂ ਘੈਂਟ ਕੰਮ। ਤੇ ਇਹ ਹੈਗਾ ਜੀ ਆਪਣਾ, ਇਹ ਵੀ ਮਸੰਮੀ ਦਾ ਬੂਟਾ। ਉਹ ਜਿਹੜਾ ਮਸੰਮੀ ਦਾ ਬੂਟਾ ਸੀ, ਉਹ ਗਰੀਨ ਮਸੰਮੀ ਆ, ਉਹ ਹਰੀ ਮਸੰਮੀ ਰਹਿੰਦੀ ਆ। ਇਹ ਮਸੰਮੀ ਥੋੜ੍ਹੀ ਪੱਕ ਕੇ ਨਾ ਸੰਤਰੇ ਵਾਂਗੂ ਲਾਲ ਹੋ ਜਾਂਦੀ ਆ। ਇਹਨੂੰ ਤੇ ਫਲ ਪੰਜਵਾਂ, ਛੇਵਾਂ, ਪਤਾ ਨਹੀਂ ਕਿੰਨਵਾਂ ਫਲ ਪੈਂਦੇ ਆ ਇਹਨੂੰ, ਪੂਰੇ ਨਜ਼ਾਰੇ ਇਹਦੇ। ਅੱਛਾ, ਸਾਰਿਆਂ ਨਾਲੋਂ ਛੋਟਾ, ਲਓ ਜੀ, ਇੱਕ ਹੋਰ ਚੀਜ਼ ਲੱਭ ਗਈ ਜੇ, ਇਹ ਵੀ ਸੁੱਟਣੀ ਪੈਣੀ ਉੱਧਰ। ਚੱਲ ਬਈ, ਜਿਹੜਾ ਆਹ ਬੂਟਾ ਆਪਣਾ, ਜਿਹੜਾ ਉਹ ਪਰਲਾ ਅਮਰੂਦ ਸੀ, ਉਹ ਘਰ ਵਾਲੇ ਅਮਰੂਦ ਦਾ ਬੱਚਾ ਸੀ, ਤੇ ਇਹ ਉਹਦਾ, ਉਸ ਅਮਰੂਦ ਦਾ ਬੱਚਾ ਏ। ਬਹੁਤ ਸਵਾਦੀ ਫਲ ਯਾਰ, ਕੱਚੇ ਹੀ ਮਿੱਠੇ, ਕੱਚੇ ਹੀ ਮਿੱਠੇ। ਥੋੜ੍ਹਾ ਜਿਹਾ ਆਪਾਂ ਇਹਨੂੰ ਇੱਥੋਂ ਕਰ ਦਈਏ। ਡੀਜੇ ਪਤਾ ਨਹੀਂ ਕਿੱਧਰ ਚੱਲ ਗਿਆ ਕੰਮ ਤੜਕੇ ਹੀ। ਕੱਲ੍ਹ ਨੂੰ ਉਹ ਸਾਰਾ ਕੁਝ ਭਰ ਜੂਗਾ। ਉਦੋਂ ਥੋੜ੍ਹਾ ਜਿਹਾ, ਹਾਂ, ਮੂੰਹਾਂ ਲਾ ਹੀ ਦਈਏ। ਤੋਤੇ ਬੜੇ ਟੁੱਕਦੇ ਜੇ। ਕਿੱਦਾਂ ਬਣਾਈ ਸ਼ੇਪ ਤੋਤੇ ਨੇ ਮਾਰ ਮਾਰ ਅੰਦਰ। ਲੈ, ਇਹਨੂੰ ਵੀ ਨਹੀਂ ਛੱਡਿਆ। ਆਹ ਵੀ ਖਾਧਾ ਜੇ। ਹਾਂ। ਲੈ ਵੀ ਜੋ ਤੜਕੇ ਨਜ਼ਾਰਾ ਹੁੰਦਾ ਨਾ ਕੁਦਰਤ ਦਾ, ਅਰਮਾਨ ਨਾਲ ਉੱਥੇ ਆਣ ਕੇ ਬਹਿ ਜਾਈਦਾ ਮੰਜੇ ਤੇ। ਆਹਾ ਹਾ, ਐਡੀ ਉਹ ਉੱਚੀ ਟਾਹਲੀ ਆ, ਕਿਤੇ ਗਾਲੜ, ਨਿੱਕੀਆਂ ਨਿੱਕੀਆਂ ਚਿੜੀਆਂ, ਮੈਂ ਨਾ ਨਜ਼ਾਰਾ ਹੁੰਦਾ। ਸੋ ਵਨ ਲਾਈਫ ਵਨ ਚਾਂਸ ਆ, ਇੱਕੋ ਜ਼ਿੰਦਗੀ ਆ, ਨਜ਼ਾਰੇ ਲਓ।
ਸੋ ਹੋਰ ਕਿਹੜਾ ਬੂਟਾ ਰਹਿ ਗਿਆ ਵਿਖਾਉਣ ਵਾਲਾ ਤੁਹਾਨੂੰ? ਹੋਰ ਬਾਕੀ ਤੇ ਬਸ ਇਹੋ ਹੀ ਆ। ਕਿੰਨੇ ਬੂਟੇ ਹੋ ਗਏ? 4 ਤੇ 4 8 ਤੇ 4 12, 4 16, 16 ਤੇ 4 22 ਬੂਟੇ, 22 ਬੂਟੇ ਹੋ ਗਏ ਆਪਣੇ। ਤੇ ਵੱਲਾਂ ਵੁੱਲਾਂ ਚਾੜ੍ਹਤੀਆਂ ਵਾ। ਤੇ ਬਾਕੀ ਮੈਂ ਤੇ ਪਾਣੀ ਬਦਲਣ ਆਇਆ ਸੀ। ਲਓ ਜੀ, ਉਹਨਾਂ ਦੇ ਜਵਾਕ ਨੇ ਲਾਈਟਰ ਵੀ ਸੁੱਟਿਆ ਜੀ, ਅੱਗ ਬਾਲਣ ਵਾਲਾ ਲਾਈਟਰ। ਮੇਰਾ ਇਰਾਦਾ ਇਹਨਾਂ ਬੁੜੀਆਂ ਨੂੰ ਅੱਜ ਫੂਕਾਂ ਮਰਵਾਵਾਂ ਚੁੱਲ੍ਹਿਆਂ 'ਚ। ਸਿਰ 'ਚ ਨਾ ਕਿਸੇ ਦੇ ਵੱਜੇ ਯਾਰ। ਨਹੀਂ, ਜੇ ਵੱਜਦਾ ਤੇ ਆਵਾਜ਼ ਆ ਜਾਣੀ। ਆਏ। ਸੋ ਇਹ ਰਹੀ ਆਪਣੀ ਬਾਗਬਾਨੀ, ਜਿਹੜੀ ਵਿਚਾਰੀ ਕੀ ਕਰੇ, ਵਿਹਲਾ ਬੰਦਾ ਕੀ ਕਰੇ। ਚਲੋ ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ ਯਾਰ, ਇੱਕ ਬੂਟਾ ਰਹਿ ਗਿਆ। ਇਹ ਬੂਟਾ ਮੈਨੂੰ ਲੱਗਦਾ ਵੀ, ਆ ਜਾ, ਆ ਜਾ, ਤੂੰ ਇੱਥੇ ਆ, ਅੰਦਰ ਆ, ਅੰਦਰ ਆ, ਅੰਦਰ ਆ, ਤੇਰੀ ਬਣਾਉਣਾ ਹੈ। ਆ ਜਾ, ਆ ਜਾ, 2 ਮਿੰਟ ਗੱਲ ਤੇ ਸੁਣ। ਇਹਦੀਆਂ ਗੱਲਾਂ ਸੁਣ, ਇਹਦੀਆਂ ਕੰਜਰ ਦੀਆਂ। ਇਹ ਮੈਨੂੰ ਲੱਗਦਾ ਬੂਟਾ ਘੱਟੋ ਘੱਟ ਨਹੀਂ ਤੇ 17-18 ਸਾਲ ਪੁਰਾਣਾ ਬੂਟਾ ਹੈ। ਨਿੱਕੇ ਨਿੱਕੇ ਅਮਰੂਦ ਲੱਗਦੇ ਆ। ਉਦੋਂ ਆਹ ਕੰਧ ਨਹੀਂ ਹੁੰਦੀ, ਇਹਦੇ ਵਰਗੇ ਬਾਂਦਰ ਆਉਂਦੇ ਸੀ, ਟੱਪ ਕੇ ਖਾ ਜਾਂਦੇ ਸੀ। ਉਦੋਂ ਤਾਂ ਇੱਥੇ ਵੀ ਰੁੱਖ ਕੋਈ ਨਹੀਂ ਹੁੰਦਾ ਜਿੰਨਾ ਪੁਰਾਣਾ ਬੂਟਾ ਇਹ ਆ। ਠੀਕ ਹੈ ਜੀ। ਸੋ ਤੂੰ ਵਲੌਗ ਮੇਰਾ ਜ਼ਰੂਰ ਵੇਖਣਾ ਈ, ਮੇਰਾ ਬੂਟਿਆਂ ਵਾਲਾ ਵਲੌਗ।
ਭਾਜੀ, ਸਾਰੇ ਵੇਹਨੇ ਆ, ਵੀ ਵੇਖਾਂਗੇ।
ਤੇ ਦਾਤਣ ਤੈਨੂੰ ਕਿਹਨੇ ਦੱਸਤੀ ਆ?
ਉਹ ਉੱਥੇ ਭਾਊ ਜਾ ਹੁੰਦਾ, ਕਹਿੰਦਾ ਦਾਤਣ ਕਰਿਆ ਕਰ।
ਤੇ ਤੂੰ ਤੋੜੀ ਕਾਹਦੀ ਰਾਹ 'ਚ?
ਸਫੈਦੇ ਦੀ।
ਯੂਕਲਿਪਟਸ ਪਲਾਂਟ ਦੀ ਕਰਦਾ ਤੂੰ, ਹੈਂ? ਸਫੈਦੇ ਦੀ ਦਾਤਣ ਕਰਤੀ ਤੂੰ। ਠੀਕ ਆ, ਠੀਕ ਆ।
ਦਾਤਣ ਹੀ ਕਰਨੀ ਆ।
ਹੋਰ ਸੁਣਾ, ਚੱਲ ਆ ਜਾ, ਗੱਲਬਾਤ ਤੇ ਸੁਣਾ ਕੋਈ।
ਗੱਲ ਬਾਤ ਕੀ ਦੱਸੀਏ, ਭੈਣ ਚੋ ਗੱਤਾ ਵੇਚ ਕੇ ਗੁਜ਼ਾਰਾ ਕਰਨੇ ਆ।
ਹੁਣ ਗਰਮੀ ਆ ਗਈ, ਹੁਣ ਬੁੱਢਾ ਮੱਛੀ ਨਹੀਂ ਨਾ ਲਾਉਂਦਾ ਹੋਣਾ। ਹੈਂ? ਤੇ ਹੁਣ ਕੀ ਉੱਥੇ ਬਰਫ਼ ਲਾ ਲਿਆ ਕਰੋ।
ਕਾਰਖਾਨਾ ਜਾਂ ਖੁੱਲ੍ਹਾ?
ਚੱਲ ਬਹਿ, ਗੱਲ ਤੇ ਸੁਣਾ, 1 ਮਿੰਟ ਆ ਜਾ। ਆ ਜਾ, ਥੋੜ੍ਹਾ ਮਾਹੌਲ ਤੇ ਬਣਾ। ਸਕੂਲੇ ਸਕਾਲੇ ਕਿੱਦਾਂ ਈ? 12 ਹੋ ਗਿਆ?
ਹੋ ਗਿਆ।
ਤੇ ਹੁਣ ਗੁਰੂਆ, ਹੁਣ ਤੁਹਾਡਾ ਕੀ ਬਣੂਗਾ ਇਹ? ਹੁਣ ਪੈਂਟਾਂ ਕਿੱਦਾਂ ਤੁਸੀਂ ਪ੍ਰੈਸ ਕਰਕੇ ਕਿੱਧਰ ਨੂੰ ਜਾਇਆ ਕਰੋਗੇ ਪਾ ਕੇ?
ਹੁਣ ਖਾਲਸਾ ਕਾਲਜ।
ਕਿਹੜੇ?
ਖਾਲਸਾ ਕਾਲਜ ਅੰਮ੍ਰਿਤਸਰ।
ਅੰਮ੍ਰਿਤਸਰ ਕੇ ਤਰਨਤਾਰਨ?
GT road ਤੇ।
ਤੇ ਉੱਥੇ ਉਹਨਾਂ ਤੈਨੂੰ ਕੀ ਰੱਖਣਾ ਵਾ? ਦਾਖਲਾ ਦੇਣਾ ਨਹੀਂ ਉਹਨਾਂ ਤੈਨੂੰ? ਉਹਨਾਂ ਦਾਖਲਾ ਤੇ ਨਹੀਂ ਤੈਨੂੰ ਦੇਣਾ?
ਆਉਣ ਦੇਣਾ ਲੱਗਦਾ।
ਨਾ ਨਾ, ਜਾਨਵਰ ਨਹੀਂ ਉੱਥੇ ਰੱਖਦੇ ਉਹ।
ਰੱਖਦੇ ਆ।
ਨਹੀਂ ਰੱਖਦੇ ਉਹ ਜਾਨਵਰ, ਸਾਡੇ ਮਹਿਕਮੇ 'ਚ ਆ।
ਤਿਤਲੀਆਂ ਬੜੀਆਂ ਉੱਥੇ।
ਜਾਨਵਰ ਰੱਖਦੇ ਸਾਡੇ ਮਹਿਕਮੇ 'ਚ ਉੱਥੇ, ਤੈਨੂੰ ਤਰਨ ਤਾਰਨ ਰਖਾ ਦਈਏ ਤੈਨੂੰ।
ਤਿਤਲੀਆਂ ਬੜੀਆਂ। ਨਹੀਂ ਨਹੀਂ, ਉੱਥੇ ਦਾ ਹਾਂ।
ਹੈਂ?
ਉੱਥੇ, ਉੱਥੇ।
ਤੈਨੂੰ ਉੱਥੇ ਕੰਮ ਕੁਮ ਸਿਖਾ ਦੇਣਗੇ ਨਾਲੇ, ਜਾਂ ਤੇਰਾ ਕਰ ਦੇਣਗੇ ਕੰਮ ਕੋਈ ਨਾ ਕੋਈ।
ਉੱਥੇ ਹੀ।
ਚੱਲ ਠੀਕ ਆ, ਓਕੇ ਬਾਏ ਕਰਦੇ ਫਿਰ ਆਪਣੇ ਸਬਸਕ੍ਰਾਈਬਰਾਂ ਨੂੰ।
ਧੰਨਵਾਦ ਭਾਈ।
ਨਹੀਂ ਨਹੀਂ, ਕਹਿ ਸ਼ੱਕਰਪਾਰਾ ਕਰਿਓ।
ਸ਼ੱਕਰਪਾਰਾ।
ਆਹ ਜੇ ਪਿੰਡਾਂ ਦੇ ਮਾਹੌਲ।
ਹਾਂ ਭਾਊ।
ਇਹਦੇ ਕਾਸ਼ੀ ਗਰਮੀਆਂ 'ਚ ਵੀ ਦੋ ਟੀ-ਸ਼ਰਟਾਂ ਪਾਉਂਦਾ ਹਰਾਮ ਦਾ ਕੰਜਰ। ਉਹ ਗੱਲਬਾਤ ਤੇ ਸੁਣਾ ਕੋਈ, ਨਿਕਲ ਚੱਲਿਆ ਤੂੰ ਵੀ। ਆਹੋ ਆਹੋ, ਚਲੋ ਠੀਕ ਹੈ ਜੀ, ਓਕੇ।